ਬੋਦੀਆਂ ਪਾ ਦੋ ਭਾਈ। ਮਿਹਰ ਪਾ ਦੇ ਪੁੱਤ ਚਾਚੇ ਦੀ ਬੋਦੀਆਂ। ਇੱਕ ਮੰਮ ਦੇ ਦੇ, ਇੱਕ ਚਾਚੇ ਨੂੰ ਮੰਮ ਦੇ ਦੇ, ਪਹਿਲਾਂ ਮੰਮ ਦੇ ਦੇ। ਸਮਾ ਦੇ ਚਾਚੇ ਨੂੰ। ਆ ਕੰਘਾ ਮੈਨੂੰ ਪਾ ਦੇ, ਸਮਾ ਦੇ ਚਾਚੇ ਨੂੰ, ਐ ਸਮਾ ਦੇ, ਐ ਕਰਕੇ ਐ। ਅੱਛਾ, ਕੰਘੇ ਨਾਲ ਸਮਾ ਗੱਲ, ਸਮਾ ਦੇ, ਸਮਾ ਦੇ ਚਾਚੇ ਦੇ ਬੋਦੀਆਂ ਪਾ ਦੇ। ਆ ਕੀ? ਚਾਚੇ ਨੂੰ ਸਮਾ ਦੇ, ਸਮਾ ਦੋ ਚਾਚੇ ਨੂੰ। ਚਾਚੇ ਦੀ ਬੋਦੀ ਬਾਈ, ਚਾਚੇ ਦੀ ਬੋਦੀ ਪਾ ਦੇ ਚਿੱਟੇ। ਓਏ ਹਟ ਜਾਓ, ਹਟ ਜਾਓ, ਓਏ ਹਟ ਜਾਓ, ਹਟ ਜਾਓ, ਹਟ ਜਾਓ, ਹਟ ਜਾਓ, ਹਟ ਜਾਓ, ਡਿੱਗ ਪੜੇ ਪੜੇ ਪੜੇ।
ਡਿੱਗ ਪਿਆ ਸੀ ਚਾਲਾ ਕੁੱਤਾ। ਚੌਲ ਖਾਣੇ ਆ?
ਮੇਰੇ ਚਾਚਾ, ਚਾਚਾ ਕਿੱਥੇ ਹੈ?
ਚੌਲ।
ਚਾਚਾ ਕਿੱਥੇ ਹੈ? ਆ ਆ
ਮਾਮਾ ਕਰ ਦੇ ਲੈ। ਮਾਮਾ, ਇੱਕ ਮਾਮਾ ਕਰੀ।
ਲੈ, ਸਿਰ ਵਾਹ ਦੇ ਚਾਚੇ ਦਾ ਬੇ, ਸਿਰ ਬਾਹੂ ਤੇਰਾ, ਸਿਰ ਵਾਹ ਦੇ ਤੇਰਾ, ਵਾਹ ਦੇ, ਵਾਹ ਦੇ। ਬੱਚ ਸਮਾ ਦੇ ਚਾਚੇ ਨੂੰ, ਸਮਾਈ। ਹਾਂ ਹਾਂ, ਤੇਲ ਲਾ ਦੇ ਪੁੱਤ, ਤੇਲ ਲਾ ਦੇ ਦੇ ਤੇਲ ਲਾ ਦੇ ਚਾਚੇ ਦੇ।
ਤੇਲ ਲਾ ਦੇ। ਤੇਲ ਲਾ ਦੇ ਚਾਚੂ ਦੇ।
ਲੈ ਕੰਘੇ ਨਾਲ ਬੋਦੀਆਂ ਪਾ ਦੇ ਚਾਚੇ ਦੀ, ਲੈ ਚਾਚੇ ਦੀ ਬੋਦੀਆਂ ਪਾ ਦੇ, ਚਾਚੇ ਦੀ ਬੋਦੀਆਂ ਪਾ ਦੇ। ਤੇਲ ਲਾ ਕੇ, ਤੇਲ ਲਾ ਦੇ ਪਹਿਲਾਂ, ਹੈਂ, ਤੇਲ ਲਾ ਕੇ ਪਾ ਦੇ ਚਾਚੇ ਦੀ ਬੋਦੀਆਂ। ਉਹ ਕੋਣਾ ਦਾ।
ਨਹੀਂ, ਮਾਂ ਦਾ ਫੋਨ।
ਕੱਪ ਪਰਾਂ ਕਰ। ਖਾ ਲੈ ਪੁੱਤ। ਸਾਰਿਆਂ ਨਾਲ ਖਾ ਗਈ, ਇਹਦਾ ਨਿੱਕਾ ਜਿਹਾ ਢਿੱਡ ਫਿਰ ਵੀ ਨਹੀਂ ਭਰਦਾ ਹੈਗਾ। ਦੂਜੇ ਵੀ ਚੱਕ ਦੇ ਜਿਹੜੇ ਪਏ ਆ ਥੱਲੇ, ਉਹ ਵੀ ਚੱਕ ਲਾ। ਉਧਰ ਦੀ ਚੱਕ ਪੁੱਤ, ਉਧਰ ਦੀ, ਉਧਰ ਦੀ ਚੱਕ ਦੇ, ਉਧਰ ਦੀ, ਉਧਰ ਚੱਕ ਦੇ ਲਾਡੋ। ਕਿੱਥੇ ਪਏ ਆ? ਕਿੱਥੇ ਪਏ ਨੇ? ਉਹ ਪਏ ਨੇ। ਚੱਕ ਲਿਆ, ਚੱਕ ਲਿਆ, ਚੱਕ ਲਿਆ ਪੁੱਤ, ਚੱਕ ਲਿਆ, ਚੱਕ ਲਿਆ। ਸੁਣੇ, ਅਮਰੂਦ ਚੱਕ ਲੈ ਤਿੰਨੇ, ਚੱਕ ਲਾ ਅਮਰੂਦ, ਚੱਕ ਤਿੰਨੇ।
ਪੁੱਤ, ਤੇਰੇ ਨਿੱਕੇ ਜਿਹੇ ਹੱਥ 'ਚ ਦੋ ਅਮਰੂਦ ਚੱਕੀ ਫਿਰਦਾ ਵੀ ਤੂੰ। ਕਿੱਕੇ ਜਿਹੇ ਹੱਥ 'ਚ ਸੋਹਣਿਆ। Good baby. ਸਾਰੇ ਚੱਕ ਲਓ ਪੁੱਤ, ਸਾਰੇ ਚੱਕ ਲਾ। ਉਹ ਪਏ ਆ, ਉਹ ਪਏ ਨੇ ਥੱਲੇ, ਉਹ ਵੀ ਚੱਕ। ਚੱਕ, ਉਹ ਵੀ ਚੱਕ, ਥੱਲੇ ਪਏ ਨੇ ਜਿਹੜੇ, ਉਹ ਵੀ ਚੱਕ ਲਿਆ। ਆ ਪਿਆ ਇੱਕ, ਮੈਨੂੰ ਤਾਂ ਦਿਸੇ ਨਹੀਂ ਸੀ, ਮੇਰੇ ਪੁੱਤ ਨੂੰ ਦਿਸ ਗਿਆ। ਥੱਲੇ ਪਏ ਜਿਹੜੇ, ਉਹ ਵੀ ਚੱਕ ਕੇ ਲੈ ਕੇ ਆ ਸਾਰੇ। ਮੈਂ ਤੇਰੇ ਖੜ ਜਾ ਤੂੰ, ਮੈਂ ਲਾਉਣੀ ਆ ਤੇਰੇ ਛਿੱਤਰ। ਹਟਦੀ ਨਹੀਂ, ਲਾਵਾਂ? ਹਟ, ਖੜ ਜਾ ਤੂੰ। ਸੁਣਦੀ ਨਹੀਂ ਹੁੰਦੀ ਮੇਰਾ? ਸੁਣਦੀ ਨਹੀਂ ਹੁੰਦੀ? ਲਾਉ ਤੇਰੇ ਛਿੱਤਰ ਮੈਂ। ਆ ਕੀ ਕੀਤਾ ਗਾ? ਸਾਰੇ ਥੱਲੇ ਖਲਾਰਾ ਪਾਤਾ। ਖੜ ਜਾ ਤੂੰ। ਮੈਂ ਰੁੱਸ ਗਿਆ, ਹਾਏ ਰੁੱਸ ਗਿਆ ਮੇਰਾ ਪੁੱਤ ਤਾਂ। ਮੇਰੀ ਲਾਡੋ ਰੁੱਸ ਗਈ ਨਾ। ਮਾੜੀ ਮੋਟੀ ਆਕੜ ਰੱਖ ਤਾਂ ਲੈਂਦੀ ਹੁਣ। ਖੜ ਨਾ, ਨੋ ਮਿਹਰ, ਨੋ ਨੋ ਪੁੱਤ, ਨੋ ਮਿਹਰ, ਖੜ ਜਾ ਤੂੰ, ਹਟਦੀ ਨਹੀਂ। ਮੇਰੇ ਕਿਵੇਂ ਸਿੱਟੀਆਂ ਨੀ ਆ ਪੁੱਤ, ਖਰਾਬ ਹੋ ਜਾਣਗੇ। ਖੜ ਜਾ ਫਿਰ। ਚੱਕ ਕੇ ਲੈ ਕੇ ਆ ਹੁਣ ਸਾਰੇ, ਉਹ ਚੱਕ ਕੇ ਲੈ ਕੇ ਆ, ਲੈ ਕੇ ਆ ਸਾਰੇ, ਚੱਕ ਉਹਨਾਂ ਨੂੰ ਥੱਲੋਂ, ਥੱਲੋਂ ਚੱਕ ਉਹਨਾਂ ਨੂੰ, ਚੱਕ ਸਾਰੇ।
ਭੂਆ ਨੂੰ ਪਾ ਦੇ।
ਮੈਨੂੰ।
ਲਿਆ ਮਿਹਰ, ਹੋਰ ਦੇ ਦੇ। ਲਿਆ ਪੁੱਤ, ਹੋਰ ਲਿਆ, ਅਮਰੂਦ ਲਿਆ, ਅਮਰੂਦ ਲਿਆ, ਅਮਰੂਦ ਲਿਆ ਦੇ ਮੈਨੂੰ। ਵਾਹਵਾ ਸਾਰੇ ਲਿਆ, ਕਾਫੀ ਸਾਰੇ ਚੱਕ ਲਿਆ। ਹਾਂ।
ਹਾਂ, ਲਿਹਾਜ਼ ਭਾਈ।
ਦਾਦੀ ਬਣ ਗਈ ਪੁੱਤ, ਸ਼ੁਭ ਦੀ ਦਾਦੀ ਬਣ ਗਈ।
ਨਾ ਪੁੱਤ, ਦੀਦੀ ਹੈ ਪੁੱਤ, ਨਾ ਇਹਨੂੰ ਤੂੰ ਤੈਨੂੰ ਵੀ ਚੱਕੂੰਗੀ, ਤੈਨੂੰ ਵੀ ਚੱਕੂੰਗੀ। ਆ ਜਾ, ਆ ਜਾ ਤੂੰ, ਤੂੰ ਉਰੇ ਆ ਜਾ, ਤੂੰ ਉਰੇ ਆ ਜਾ ਮੇਰਾ ਦੇਖੀ, ਤੂੰ ਉਰੇ ਆ ਜਾ ਦੀਦੀ ਕੋਲ, ਇੱਥੇ ਬਹਿ ਜਾ।
ਆਏ ਸ਼ੁਭ, ਮੇਰੇ ਕੋਲੇ ਆ ਜਾ ਸ਼ੁਭ। ਮੇਰੇ ਕੋਲ ਭੇਜੀ। ਇਹ ਇਹ ਪਾਸਾ ਉਹ ਕੱਢਣਾ ਹੈ।
ਨਾ ਨਾ, ਕੋਈ ਨੀ।
ਸ਼ੁਭ ਬੈਲਾ ਬੈਲਾ ਪੁੱਤ।
ਫੋਨ ਦਾ ਪਤਾ ਲੱਗ ਗਿਆ ਨਾਲ ਮੇਰੀ ਵੀਡੀਓ ਨਾ ਬਣ ਜੇ।
ਨਾ ਪੁੱਤ, ਚੱਕ ਲੈਂਦੇ, ਚੱਕ ਲੈਂਦੇ।
ਦੀਦੀ ਹੈ
ਇਹਦੀ ਦਾਦੀ ਬਣ ਗਈ ਮੈਂ। ਦਾਦੀ ਬਣ ਜਾਂਦੀ,
ਬਣ ਜਾ,
ਮੇਰੀ ਤਾਂ।
ਦਾਦੀ ਬਣ ਜਾ।
ਦਾਦੀ ਬਣ ਜਾ, ਦਾਦੀ ਕਹਿੰਦੇ ਨਾਨੀ, ਇਹ ਤਾਂ ਨਾਨੀ ਹੈ ਕਹਿੰਦੇ।
ਦੂਜੀ ਬੇਟੀ ਆਈ ਆਈ ਆਏ ਸ਼ੁਭ ਮੇਰੇ ਕੋਲ। ਹਾਂ, ਕੁੱਟੀ ਦੇ ਦੇ ਮੇਰੇ ਪੁੱਤਰ।
ਚੀਚੀਆਂ
ਹੈ ਕੋਈ ਨਾ ਪੁੱਤ, ਕੋਈ ਨਾ ਪੁੱਤ।
ਚੀਚੀਆਂ ਦੇ।
ਹਾਂ, ਫੁੱਟੀ ਦੇ ਦਾਂਗੇ। ਬੂਆ ਕੋਲ ਜਾਵੇਂਗਾ ਤੂੰ? ਬੂਆ ਕੋਲ, ਬੂਆ ਕੋਲ ਜਾਏਗਾ? ਬੇਸ਼ਰਮ ਜਿਹਾ ਹੋ ਗਿਆ, ਬੇਸ਼ਰਮ।
ਚੱਲ ਹੁਣ ਮੇਰੇ ਕੋਲ ਆ ਜਾ, ਆ ਜਾ। ਆਏ।
ਬੇਸ਼ਰਮ ਜੀ ਕਰਦੇ ਹੋ। ਦੁੱਧ ਦੇ ਦੇ ਜਸਪ੍ਰੀਤ, ਦੁੱਧ ਦੇ ਦੇ ਇਹਨੂੰ ਸ਼ੁਭ ਨੂੰ। ਦੁੱਧ ਦੇ ਦੇ, ਦੁੱਧ ਲੈ ਸ਼ੁਭ, ਦੁੱਧ ਲੈ ਲੈ, ਦੁੱਧ ਲੈ, ਦੁੱਧ ਲੈ ਸ਼ੁਭ।
ਲੈ ਸੁਣ,
ਉਹ ਦੁੱਧ ਪੀ ਜਾਂਦਾ।
ਜੇ ਸੱਦਿਆ ਜਾਂਦਾ ਹੋਇਆ ਤਾਂ ਸੱਦ ਲਵੇ।
ਆਹੋ, ਇਹ ਤਾਂ ਬਿਮਾਰ।
ਬਣਾਉਣਾ ਕਹਿੰਦਾ ਕਹਿੰਦਾ ਬਣਾਉਣਾ। ਤੂੰ ਖਾ ਲਾ, ਤੂੰ ਖਾ, ਤੂੰ ਖਾ ਪੁੱਤ, ਤੂੰ ਖਾ ਲਾ ਸੋਹਣੇ, ਖਾ।
ਮਨੀਆਂ ਗੋਲੀਆਂ ਮਾਰੀਆਂ
ਨਾ ਹੈਗਾ
ਅੱਜ ਵਧੀਆ ਬਣੀ।
ਅੱਜ ਸਵਾਦ ਖਾ ਲੈ।
ਮਾਮਾ ਵਧੀਆ।
ਵਿੱਚ ਮੇਰਾ ਫਿਕਰ ਹੋ ਜਾਂਦਾ।
ਤੈਨੂੰ ਐਂ ਕਿਵੇਂ ਪਤਾ ਵੀ ਇਹ ਕੰਨ 'ਚ ਮਾਰਨ ਵਾਲੇ ਆ? ਹੈਂ, ਤੈਨੂੰ ਕਿਵੇਂ ਪਤਾ ਬਾਂਦਰੀਏ?
ਮੇਹਰ ਦੇਖੀ।
ਉਹ ਪਾਪਾ ਢਿੱਡ ਤੇ ਬਹਿ ਜਾ।
ਆ ਜਾ।
ਰੇੜੇ ਤੇ ਆਇਆ ਹੋਊਗਾ ਕੱਖਾਂ ਵਾਲਾ ਪੀਸ ਰੇੜਾ ਖੜਾ ਕੇ ਫੈਕਟਰੀ 'ਚ ਭੱਜ ਗਿਆ।
ਦੇਖਿਆ ਵੀ ਕੱਚੀ ਲੋਟਾ ਕਰ ਲੈ ਜਵਾਕ ਦੀ।
ਮੱਖਣ ਦਾ।
ਲੈ ਲੋਟ ਕਿੱਥੋਂ ਕਰੂਗਾ ਮੱਖਣਾ? ਲੋਟ ਕਰ, ਫਸੀ ਪਈ ਐ ਸਿਉਣਾ ਸਿੱਧੀ ਕਰ।
ਖੜੀ ਹੋ ਜਾ, ਖੜੀ ਹੋ ਜਾ, ਕੱਚੀ ਲੋਟ ਕਰੀ।
ਲੋਟ ਕਰ ਪੁੱਤ। ਕਿਆ ਬਹਿ ਕੇ ਆ ਜਾ ਪੁੱਤ, ਮਾਮਾ ਕੋਲੇ ਬਹਿ ਕੇ ਆ ਜਾ।
ਹਾਂ, ਆਏ ਕਰ ਦੇ, ਕਰ ਦੇ, ਕਰ ਦੇ।
ਕਰ ਦੇ। ਦੇਖੀ, ਉਹੀ ਫੋਕਾ ਹੀ ਐਂ ਕਰੀ ਜਾਂਦੀ ਆ।
ਬਤਾ ਦਿਖਾ ਦੇ ਕੱਖ ਮੋਬਾਈਲ 'ਚ। ਹੂੰ। ਉਰੇ ਨਾ ਆਈ ਪੁੱਤ।
ਆਏ ਹਾਏ, ਆਏ ਹਾਏ।
ਗਿੱਧਾ ਪਾ ਦੇ, ਗਿੱਧਾ ਦੇਖੀ, ਆਏ ਦੇਖੀ ਮੇਰੇ।
ਵਾਹ ਮੀਆਂ ਭਾਈ ਭਾਈ ਭਾਈ।
ਦੇਖੀ, ਉਹ ਗੋਦੀ 'ਚ ਹੀ ਬੈਠਦੀ ਆ ਕੇ ਮੁੜ ਕੇ।
ਡਰਦੀ ਆ। ਦੇਖ ਮੇਰ, ਦੇਖੀ।
ਮੇਰਾ ਮੇਰੇ ਗਿੱਧਾ ਪਾਈ।
ਹੁਣ ਕੜੀਆਂ ਠੰਡੀਆਂ ਲੱਗਦੀਆਂ ਥੋੜੀਆਂ ਜਿਹੀਆਂ।
ਆਏ ਹਾਏ।
ਆ ਇੱਧਰ ਮੂੰਹ ਕਰ ਤੂੰ।
ਆਏ ਆਏ ਲੈ ਪੈ ਜਾ, ਆ ਜਾ, ਬਾਂਹ ਤੇ ਪੈ ਜਾ, ਪੈ ਜਾ, ਬਾਂਹ ਤੇ ਪੈ ਜਾ।
ਮੰਮੀ, ਤੇਰਾ ਫੋਨ ਵੱਜੀ ਜਾਂਦਾ।
ਮੇਰਾ ਉਹ ਪੈ ਜਾ, ਆ ਜਾ, ਪੈ ਗਈ।
ਮੰਮੀ ਦਾ। ਪੈ ਜਾ ਚੁੱਟ, ਪੈ ਜਾ। ਤੋਤਾ ਦੇਖ ਲੈ ਪੈ ਕੇ ਬਾਂਹ ਤੇ।
ਆ ਜਾ, ਪੈ ਜਾ।
ਮੱਖਣਾ ਨੂੰ ਫੜ ਕੇ ਘੜੀਸੀ ਐ ਉਹ ਹੋਊਗਾ।
ਆ ਜਾ, ਪੈ ਜਾ, ਆਪਾਂ ਝੂਟੇ ਦੇ ਵਾਲੇ ਤੈਨੂੰ। ਪੈ ਜਾ, ਪੈ ਜਾ, ਪੈ ਜਾ, ਆਏ ਪੈ ਜਾ, ਝੂਟੇ ਦੇ ਆਏ।
ਹੌਲੀ ਕਿਤੇ ਨਹੀਂ ਪਾ ਦੇ।
ਪਾਣੀ ਪਾਣੀ ਨਾ ਪਾਈ ਜਵਾਕ ਦੇ।
ਝੂਟੇ ਲੈ ਲਾ, ਇਹ ਝੂਟੇ ਝੂਟੇ ਮਾਟੇ ਕਰ ਲੋ। ਹਾਂ, ਡਰਦੀ ਆ।
ਹਾਂ, ਦੇਖੀ ਮੇਰਾ।
ਮੈਂ ਕਿਹਾ ਸੁਣਦੀ ਤਾਂ ਨਹੀਂ ਕਾਹ ਚ ਦਿੰਦੀ, ਦੇਖ ਹੁਣ ਉਹਨਾਂ ਤੋਂ ਭਰ ਕੇ। ਕੁੜੀ ਡਿੱਗੂ, ਕੁੜੀ ਨਾ ਸੁਣੀ ਸਾਡਾ।
ਡਿੱਗੂ ਮੱਖਣਾ।